ਯਾਦਾਂ ਵਤਨ ਪੰਜਾਬ ਦੀਆਂ YouTube channel ਤੇ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਅੱਜ ਇੱਕ ਨਵੀਂ ਸਵੇਰ, ਇੱਕ ਨਵਾਂ ਵਿਸ਼ਾ ਲੈ ਕੇ, ਇੱਕ ਨਵੇਂ ਇਤਿਹਾਸਕ ਸਥਾਨ ਉੱਤੇ ਲੈ ਕੇ ਤੁਹਾਨੂੰ ਰੂਬਰੂ ਹੋਇਆ। ਸੋ ਅੱਜ ਪੰਜਾਬ ਦੀ ਗਦਰ ਲਹਿਰ ਨਾਲ ਸੰਬੰਧਿਤ, ਪੰਜਾਬ ਦੀ ਆਜ਼ਾਦੀ ਦੇ ਵਿੱਚ ਆਪਣਾ ਮਹਾਨ ਯੋਗਦਾਨ ਪਾਉਣ ਵਾਲੇ ਮਹਾਨ ਯੋਧੇ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੇ ਜੱਦੀ ਘਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਸ਼ਹਿਰ ਦੀਆਂ ਇਹ ਉਹ ਗਲੀਆਂ ਹਨ ਜਿਨ੍ਹਾਂ ਵਿੱਚ ਸ਼ਹੀਦ ਸਰਦਾਰ ਊਧਮ ਸਿੰਘ ਜੀ ਦਾ ਬਚਪਨ ਬੀਤਿਆ ਹੈ ਅਤੇ ਉਹਨਾਂ ਨੇ ਆਪਣੇ ਬਚਪਨ ਦੇ ਦਿਨ ਇਹਨਾਂ ਗਲੀਆਂ ਵਿੱਚ ਖੇਡਦਿਆਂ ਹੋਇਆਂ ਬਿਤਾਏ ਹਨ। ਉਹਨਾਂ ਦਾ ਜਨਮ ਦਸੰਬਰ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਪਿਤਾ ਸਰਦਾਰ ਟਹਿਲ ਸਿੰਘ ਅਤੇ ਮਾਤਾ ਨਰਾਇਣ ਕੌਰ ਦੇ ਘਰ ਹੋਇਆ। ਘਰ ਵਿੱਚ ਲੱਗੀਆਂ ਛੋਟੇ ਆਕਾਰ ਦੀਆਂ ਇੱਟਾਂ ਘਰ ਦੇ ਪੁਰਾਤਨ ਹੋਣ ਦਾ ਪ੍ਰਤੱਖ ਸਬੂਤ ਹਨ। ਸਰਦਾਰ ਊਧਮ ਸਿੰਘ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਵਿਖੇ ਹੋਏ ਹੱਤਿਆਕਾਂਡ ਦਾ ਬਦਲਾ ਕੈਕਸਟਨ ਹਾਲ, ਲੰਡਨ ਵਿਖੇ ਮਾਈਕਲ ਓਡਵਾਇਰ ਨੂੰ ਕਤਲ ਕਰਨ ਉਪਰੰਤ ਲਿਆ। ਘਰ ਦੀ ਦੀਵਾਰ ਅੱਗੇ ਲਿਖਿਆ ਹੋਇਆ ਇਤਿਹਾਸ ਸਰਦਾਰ ਊਧਮ ਸਿੰਘ ਦੀ ਬਹਾਦਰੀ ਦਾ ਪ੍ਰਤੱਖ ਪ੍ਰਤੀਕ ਹੈ। ਘਰ ਵਿੱਚ ਲੱਗੀ ਤਸਵੀਰ ਵਿੱਚ ਦਿਖਾਈ ਦੇ ਰਿਹਾ ਉਹ ਪਿਸਟਲ ਹੈ ਜੋ ਸਰਦਾਰ ਊਧਮ ਸਿੰਘ ਜੀ ਦੁਆਰਾ ਕੈਕਸਟਨ ਹਾਲ, ਲੰਡਨ ਵਿਖੇ ਮਾਈਕਲ ਓਡਵਾਇਰ ਨੂੰ ਮਾਰਨ ਸਮੇਂ ਵਰਤਿਆ ਗਿਆ ਸੀ। ਤਸਵੀਰ ਵਿੱਚ ਖੱਬੇ ਪਾਸੇ ਉਸ ਜੱਜ ਦੀ ਤਸਵੀਰ ਹੈ ਜਿਸ ਦੁਆਰਾ ਸ਼ਹੀਦ ਸਰਦਾਰ ਊਧਮ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ।
ਘਰ ਵਿੱਚ ਸਰਦਾਰ ਊਧਮ ਸਿੰਘ ਜੀ ਦੀਆਂ ਹਸਤ ਲਿਖਤਾਂ ਅੱਜ ਵੀ ਮੌਜੂਦ ਹਨ, ਜਿਨ੍ਹਾਂ ਵਿੱਚ ਉਹਨਾਂ ਦੇ ਬਚਪਨ ਦੇ ਨਾਮ ਮੁਹੰਮਦ ਸਿੰਘ ਆਜ਼ਾਦ ਦੇ ਦਸਤਖਤ ਕੀਤੇ ਮਿਲਦੇ ਹਨ। ਘਰ ਵਿੱਚ ਲੱਗੇ ਮਹੱਤਵਪੂਰਨ ਦਸਤਾਵੇਜ਼ਾਂ ਵਿੱਚ ਸਰਦਾਰ ਊਧਮ ਸਿੰਘ ਜੀ ਦਾ ਡੈਥ ਸਰਟੀਫਿਕੇਟ ਅੱਜ ਵੀ ਮੌਜੂਦ ਹੈ। ਮਾਈਕਲ ਓਡਵਾਇਰ ਦਾ ਡੈਥ ਸਰਟੀਫਿਕੇਟ ਵੀ ਘਰ ਵਿੱਚ ਲੱਗਿਆ ਹੋਇਆ ਹੈ।